ਦੁਨੀਆ ਵਿੱਚ ਇੱਕ ਅਜਿਹੀ ਜਗ੍ਹਾ ਹੈ ਜਿੱਥੇ ਆ ਕੇ Science ਅਤੇ ਲੌਜਿਕ ਬਿਲਕੁਲ ਫੇਲ ਹੋ ਜਾਂਦੇ ਨੇ। ਅਸੀਂ ਟਵੰਟੀ ਫਸਟ ਸੈਂਚੁਰੀ ਵਿੱਚ ਰਹਿ ਰਹੇ ਹਾਂ, ਜਿੱਥੇ ਇਨਸਾਨ ਚੰਦ ਤੇ ਪਹੁੰਚ ਚੁੱਕਿਆ, ਮਾਰਸ ਤੇ ਕਲੋਨੀ ਬਣਾਉਣ ਦੀਆਂ ਤਿਆਰੀਆਂ ਕਰ ਰਿਹਾ ਅਤੇ ਮਾਊਂਟ ਐਵਰੈਸਟ ਵਰਗੀ ਸਭ ਤੋਂ ਉੱਚੀ ਚੋਟੀ ਨੂੰ ਹਜ਼ਾਰਾਂ ਲੋਕ ਫਤਿਹ ਕਰ ਚੁੱਕੇ ਨੇ। ਪਰ ਕੀ ਤੁਹਾਨੂੰ ਪਤਾ ਹੈ ਕਿ ਇਸ ਧਰਤੀ ਤੇ ਇੱਕ ਅਜਿਹਾ ਪਹਾੜ ਵੀ ਹੈ ਜਿਸ ਦੀ ਉਚਾਈ ਐਵਰੈਸਟ ਤੋਂ ਬਹੁਤ ਘੱਟ ਹੈ, ਸਿਰਫ ਛਿਆਹਠ ਸੌ ਅਠੱਤੀ ਮੀਟਰਸ, ਪਰ ਫਿਰ ਵੀ ਅੱਜ ਤੱਕ ਕੋਈ ਵੀ ਇਨਸਾਨ ਇਸ ਦੇ ਸਮਿਟ ਯਾਨੀ ਇਸ ਦੇ ਸਿਖਰ ਤੇ ਕਦਮ ਨਹੀਂ ਰੱਖ ਸਕਿਆ? ਇਹ ਰਹੱਸ ਹੈ mount Kailash ਦਾ। ਇਹ ਕਹਾਣੀ ਸਿਰਫ ਇੱਕ ਪਹਾੜ ਦੀ ਨਹੀਂ ਹੈ, ਇਹ ਕਹਾਣੀ ਹੈ ਧਰਤੀ ਦੇ ਉਸ ਸੈਂਟਰ ਪੁਆਇੰਟ ਦੀ ਜਿਸ ਨੂੰ ਐਕਸਿਸ ਮੁੰਡੀ ਕਿਹਾ ਜਾਂਦਾ। ਅੱਜ ਅਸੀਂ ਉਸ ਅਣਸੁਲਝੇ ਰਹੱਸ ਬਾਰੇ ਗੱਲ ਕਰਾਂਗੇ ਜਿਸ ਨੇ ਨਾਸਾ ਦੇ ਸਾਇੰਟਿਸਟਸ ਤੋਂ ਲੈ ਕੇ ਦੁਨੀਆ ਦੇ ਮਹਾਨ ਮਾਊਂਟੇਨੀਅਰਸ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਸਭ ਤੋਂ ਪਹਿਲਾਂ ਇਸ ਦੀ ਜੀਓਗ੍ਰਾਫੀਕਲ ਪੋਜੀਸ਼ਨ ਨੂੰ ਸਮਝਣਾ ਬਹੁਤ ਜ਼ਰੂਰੀ ਹੈ। Mount Kailash ਤਿੱਬਤ ਦੇ ਪਠਾਰ ਵਿੱਚ ਸਥਿਤ ਹੈ। ਜੇਕਰ ਤੁਸੀਂ ਇਸ ਨੂੰ ਗੂਗਲ ਅਰਥ ਜਾਂ ਸੈਟੇਲਾਈਟ ਵਿਊ ਰਾਹੀਂ ਦੇਖੋਗੇ ਤਾਂ ਤੁਹਾਨੂੰ ਕੁਝ ਬਹੁਤ ਹੀ ਹੈਰਾਨ ਕਰਨ ਵਾਲੀਆਂ ਗੱਲਾਂ ਪਤਾ ਲੱਗਣਗੀਆਂ। ਇਹ ਪਹਾੜ ਨਾਰਥ ਪੋਲ ਤੋਂ ਠੀਕ ਛੇ ਹਜ਼ਾਰ ਛੇ ਸੌ ਛਿਆਹਠ ਕਿਲੋਮੀਟਰ ਦੂਰ ਹੈ ਅਤੇ ਸਾਊਥ ਪੋਲ ਤੋਂ ਇਸ ਦੀ ਦੂਰੀ ਠੀਕ ਇਸ ਦੀ ਦੁੱਗਣੀ ਯਾਨੀ ਤੇਰਾਂ ਹਜ਼ਾਰ ਤਿੰਨ ਸੌ ਬੱਤੀ ਕਿਲੋਮੀਟਰ ਹੈ। ਸਿਰਫ ਇੰਨਾ ਹੀ ਨਹੀਂ, Mount Kailash ਤੋਂ ਸਟੋਨਹੈਂਜ, ਜੋ ਕਿ ਇੰਗਲੈਂਡ ਵਿੱਚ ਹੈ, ਉਸ ਦੀ ਦੂਰੀ ਵੀ ਛੇ ਹਜ਼ਾਰ ਛੇ ਸੌ ਛਿਆਹਠ ਕਿਲੋਮੀਟਰ ਹੈ। ਕੀ ਇਹ ਸਭ ਸਿਰਫ ਇੱਕ ਕੋਇਨਸੀਡੈਂਸ ਹੈ ਜਾਂ ਫਿਰ ਇਹ ਪਹਾੜ ਵਾਕਈ ਧਰਤੀ ਦਾ ਕੇਂਦਰ ਹੈ? ਇਸ ਪਹਾੜ ਦੀ ਬਣਾਵਟ ਬਾਕੀ ਪਹਾੜਾਂ ਵਰਗੀ ਨਹੀਂ ਹੈ। ਆਮ ਤੌਰ ਤੇ ਪਹਾੜ ਇਰੈਗੂਲਰ ਸ਼ੇਪ ਦੇ ਹੁੰਦੇ ਨੇ, ਪਰ Mount Kailash ਚਾਰੇ ਪਾਸਿਓਂ ਬਿਲਕੁਲ ਇੱਕਸਾਰ ਦਿਖਾਈ ਦਿੰਦਾ ਹੈ। ਇਸ ਦੇ ਚਾਰ ਫੇਸਿਸ ਨੇ, ਜੋ ਕਿ Compass ਦੀਆਂ ਚਾਰ ਦਿਸ਼ਾਵਾਂ ਨਾਰਥ, ਸਾਊਥ, ਈਸਟ ਅਤੇ ਵੈਸਟ, ਉਹਨਾਂ ਵੱਲ ਬਿਲਕੁਲ ਸਹੀ ਇਸ਼ਾਰਾ ਕਰਦੇ ਨੇ। ਉੱਨੀ ਸੌ ਨੜਿਨਵੇਂ ਵਿੱਚ ਰੂਸ ਦੇ ਕੁਝ ਸਾਇੰਟਿਸਟ ਦੀ ਇੱਕ ਟੀਮ, ਜਿਸ ਨੂੰ ਡਾਕਟਰ ਅਰਨਸਟ ਮੁਲਦਾਸ਼ੇਵ ਲੀਡ ਕਰ ਰਹੇ ਸਨ, ਉਹਨਾਂ ਨੇ ਇੱਕ ਮਹੀਨਾ Mount Kailash ਦੇ ਆਲੇ ਦੁਆਲੇ ਰਿਸਰਚ ਕੀਤੀ। ਉਹਨਾਂ ਨੇ ਇੱਕ ਬਹੁਤ ਹੀ ਸ਼ੌਕਿੰਗ ਥਿਊਰੀ ਦਿੱਤੀ। ਉਹਨਾਂ ਦੇ ਮੁਤਾਬਕ Mount Kailash ਇੱਕ ਕੁਦਰਤੀ ਪਹਾੜ ਨਹੀਂ ਹੈ, ਸਗੋਂ ਇਹ ਇੱਕ ਬਹੁਤ ਵੱਡਾ ਮੈਨ ਮੇਡ ਪਿਰਾਮਿਡ ਹੈ, ਜੋ ਸ਼ਾਇਦ ਪੁਰਾਣੇ ਸਮੇਂ ਵਿੱਚ ਕਿਸੇ ਐਡਵਾਂਸਡ ਸਿਵਲਾਈਜੇਸ਼ਨ ਨੇ ਜਾਂ ਫਿਰ ਏਲੀਅਨਸ ਨੇ ਬਣਾਇਆ ਹੋਵੇਗਾ। ਉਹਨਾਂ ਨੇ ਕਿਹਾ ਕਿ ਇਹ ਦੁਨੀਆ ਦਾ ਸਭ ਤੋਂ ਵੱਡਾ ਪਿਰਾਮਿਡ ਹੈ, ਜੋ ਕਿ ਛੋਟੇ-ਛੋਟੇ ਸੌ ਹੋਰ ਪਿਰਾਮਿਡਸ ਨਾਲ ਘਿਰਿਆ ਹੋਇਆ ਹੈ। ਹਾਲਾਂਕਿ ਮਾਡਰਨ ਜੀਓਲੋਜੀ ਇਸ ਗੱਲ ਨੂੰ ਨਹੀਂ ਮੰਨਦੀ, ਪਰ ਇਸ ਪਹਾੜ ਦੀ ਜਿਓਮੈਟ੍ਰਿਕ ਪਰਫੈਕਸ਼ਨ ਨੂੰ ਦੇਖ ਕੇ ਹਰ ਕੋਈ ਸੋਚਣ ਲਈ ਮਜਬੂਰ ਹੋ ਜਾਂਦਾ ਹੈ। ਹੁਣ ਸਵਾਲ ਇਹ ਆਉਂਦਾ ਹੈ ਕਿ ਆਖਿਰ ਕੋਈ ਇਸ ਪਹਾੜ ਤੇ ਚੜ੍ਹ ਕਿਉਂ ਨਹੀਂ ਸਕਿਆ? ਕੀ ਇਹ ਬਹੁਤ ਮੁਸ਼ਕਲ ਆ? ਮਾਊਂਟ ਐਵਰੈਸਟ ਦੀ ਉਚਾਈ ਅਠਾਸੀ ਸੌ ਉਣੰਜਾ ਮੀਟਰ ਹੈ, ਜਦਕਿ ਕੈਲਾਸ਼ ਸਿਰਫ ਛਿਆਹਠ ਸੌ ਅਠੱਤੀ ਮੀਟਰ ਹੈ।
ਟੈਕਨੀਕਲੀ ਇਸ ਤੇ ਚੜ੍ਹਨਾ ਆਸਾਨ ਹੋਣਾ ਚਾਹੀਦਾ ਹੈ, ਪਰ ਜਿਨ੍ਹਾਂ ਲੋਕਾਂ ਨੇ ਵੀ ਇਸ ਤੇ ਚੜ੍ਹਨ ਦੀ ਕੋਸ਼ਿਸ਼ ਕੀਤੀ, ਉਹਨਾਂ ਨਾਲ ਕੁਝ ਅਜਿਹਾ ਵਾਪਰਿਆ ਜੋ Science ਦੀ ਸਮਝ ਤੋਂ ਬਾਹਰ ਆ। ਇਤਿਹਾਸ ਗਵਾਹ ਕਿ ਕਈ ਮਾਊਂਟੇਨੀਅਰਸ ਨੇ ਇਸ ਨੂੰ ਫਤਿਹ ਕਰਨ ਦੀ ਕੋਸ਼ਿਸ਼ ਕੀਤੀ। ਉੱਨੀ ਸੌ ਛੱਬੀ ਵਿੱਚ ਕਰਨਲ ਆਰ ਸੀ ਵਿਲਸਨ ਨੇ Mount Kailash ਤੇ ਚੜ੍ਹਨ ਦਾ ਫੈਸਲਾ ਕੀਤਾ। ਉਹ ਆਪਣੀ ਟੀਮ ਦੇ ਨਾਲ ਤਿਆਰ ਸਨ। ਉਹਨਾਂ ਨੇ ਦੱਸਿਆ ਕਿ ਜਦੋਂ ਉਹਨਾਂ ਨੇ ਚੜ੍ਹਾਈ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ ਤਾਂ ਅਚਾਨਕ ਮੌਸਮ ਬਿਲਕੁਲ ਬਦਲ ਗਿਆ। ਤੇਜ਼ ਬਰਫ਼ਬਾਰੀ ਸ਼ੁਰੂ ਹੋ ਗਈ ਅਤੇ ਅੱਗੇ ਦਾ ਰਸਤਾ ਦਿਖਣਾ ਹੀ ਬੰਦ ਹੋ ਗਿਆ। ਪਰ ਹੈਰਾਨੀ ਦੀ ਗੱਲ ਇਹ ਸੀ ਕਿ ਜਿਵੇਂ ਹੀ ਉਹਨਾਂ ਨੇ ਵਾਪਸ ਮੁੜਨ ਦਾ ਫੈਸਲਾ ਕੀਤਾ, ਮੌਸਮ ਫਿਰ ਤੋਂ ਸਾਫ਼ ਹੋ ਗਿਆ। ਅਜਿਹਾ ਲੱਗ ਰਿਹਾ ਸੀ ਜਿਵੇਂ ਕੋਈ ਇਨਵਿਜ਼ੀਬਲ ਫੋਰਸ ਉਹਨਾਂ ਨੂੰ ਰੋਕ ਰਹੀ ਹੋਵੇ। ਇੱਕ ਹੋਰ ਕਿੱਸਾ ਹੈ ਕੁਝ ਸਾਈਬੇਰੀਅਨ ਕਲਾਈਂਬਰਸ ਦਾ। ਕਿਹਾ ਜਾਂਦਾ ਹੈ ਕਿ ਉਹਨਾਂ ਨੇ ਇੱਕ ਫੋਰਬਿਡਨ ਏਰੀਆ ਤੋਂ ਚੜ੍ਹਨ ਦੀ ਕੋਸ਼ਿਸ਼ ਕੀਤੀ ਸੀ। ਜਦੋਂ ਉਹ ਇੱਕ ਖਾਸ ਉਚਾਈ ਤੇ ਪਹੁੰਚੇ ਤਾਂ ਉਹਨਾਂ ਨੂੰ ਮਹਿਸੂਸ ਹੋਇਆ ਕਿ ਉਹਨਾਂ ਦੀ ਉਮਰ ਬਹੁਤ ਤੇਜ਼ੀ ਨਾਲ ਵੱਧ ਰਹੀ ਹੈ। ਉਹਨਾਂ ਨੂੰ ਬਹੁਤ ਕਮਜ਼ੋਰੀ ਮਹਿਸੂਸ ਹੋਈ ਅਤੇ ਉਹ ਵਾਪਸ ਆ ਗਏ। ਹੈਰਾਨ ਕਰਨ ਵਾਲੀ ਗੱਲ ਇਹ ਸੀ ਕਿ ਵਾਪਸ ਆਉਣ ਤੋਂ ਕੁਝ ਹੀ ਮਹੀਨਿਆਂ ਬਾਅਦ ਉਹਨਾਂ ਸਾਰੇ ਕਲਾਈਂਬਰਸ ਦੀ ਓਲਡ ਏਜ ਯਾਨੀ ਬੁਢਾਪੇ ਕਾਰਨ ਮੌਤ ਹੋ ਗਈ। ਡਾਕਟਰਾਂ ਨੂੰ ਸਮਝ ਨਹੀਂ ਆਇਆ ਕਿ ਜਵਾਨ ਸਰੀਰ ਅਚਾਨਕ ਇੰਨੇ ਬੁੱਢੇ ਕਿਵੇਂ ਹੋ ਗਏ। ਇਹ ਵਰਤਾਰਾ ਅੱਜ ਵੀ ਦੇਖਣ ਨੂੰ ਮਿਲਦਾ। ਜੋ ਸ਼ਰਧਾਲੂ Mount Kailash ਦੀ ਪਰਿਕਰਮਾ ਕਰਨ ਜਾਂਦੇ ਨੇ, ਉਹਨਾਂ ਨੇ ਇਹ ਗੱਲ ਨੋਟ ਕੀਤੀ ਹੈ ਕਿ ਉੱਥੇ Time ਬਹੁਤ ਤੇਜ਼ ਚੱਲਦਾ ਹੈ। ਜਿਹੜੇ ਨਹੁੰ ਅਤੇ ਵਾਲ ਵਧਣ ਵਿੱਚ ਆਮ ਤੌਰ ਤੇ ਦੋ ਹਫ਼ਤੇ ਲੱਗਦੇ ਨੇ, ਉਹ ਉੱਥੇ ਸਿਰਫ ਬਾਰਾਂ ਘੰਟਿਆਂ ਵਿੱਚ ਵੱਧ ਜਾਂਦੇ ਨੇ। ਕੀ Mount Kailash ਦੇ ਕੋਲ ਕੋਈ Time ਵਾਰਪ ਹੈ? ਕੀ ਇੱਥੇ ਸਮੇਂ ਦੀ ਰਫ਼ਤਾਰ ਬਾਕੀ ਦੁਨੀਆ ਨਾਲੋਂ ਵੱਖਰੀ ਆ? ਇਸ ਦਾ ਜਵਾਬ ਅੱਜ ਤੱਕ ਕਿਸੇ ਸਾਇੰਟਿਸਟ ਕੋਲ ਨਹੀਂ ਹੈ। ਸਿਰਫ ਸਰੀਰਕ ਬਦਲਾਅ ਹੀ ਨਹੀਂ, ਸਗੋਂ ਇੱਥੇ ਮੈਂਟਲ ਅਤੇ ਸਾਈਕੋਲੋਜੀਕਲ ਅਸਰ ਵੀ ਦੇਖਣ ਨੂੰ ਮਿਲਦੇ ਨੇ। ਕਈ ਪਰਬਤਾਰੋਹੀਆਂ ਨੇ ਦੱਸਿਆ ਹੈ ਕਿ ਜਦੋਂ ਉਹ ਪਹਾੜ ਦੇ ਨੇੜੇ ਜਾਂਦੇ ਨੇ ਤਾਂ ਉਹਨਾਂ ਦਾ ਦਿਮਾਗ ਕੰਮ ਕਰਨਾ ਬੰਦ ਕਰ ਦਿੰਦਾ ਹੈ, Compass ਗਲਤ ਦਿਸ਼ਾ ਦਿਖਾਉਣ ਲੱਗ ਜਾਂਦਾ ਅਤੇ ਉਹਨਾਂ ਨੂੰ ਅਜੀਬ ਆਵਾਜ਼ਾਂ ਸੁਣਾਈ ਦਿੰਦੀਆਂ ਨੇ। ਕੁਝ ਲੋਕਾਂ ਨੇ ਦੱਸਿਆ ਕਿ ਉਹਨਾਂ ਨੂੰ ਲਗਾਤਾਰ ਓਮ ਦੀ ਆਵਾਜ਼ ਸੁਣਾਈ ਦਿੰਦੀ ਹੈ, ਜਦ ਕਿ ਆਲੇ ਦੁਆਲੇ ਕੋਈ ਨਹੀਂ ਹੁੰਦਾ। ਵਿਗਿਆਨੀ ਕਹਿੰਦੇ ਨੇ ਕਿ ਇਹ ਹਵਾ ਅਤੇ ਬਰਫ਼ ਦੇ ਟਕਰਾਉਣ ਦੀ ਆਵਾਜ਼ ਹੋ ਸਕਦੀ ਹੈ, ਪਰ ਸ਼ਰਧਾਲੂ ਇਸ ਨੂੰ ਭਗਵਾਨ ਸ਼ਿਵ ਦੀ ਮੌਜੂਦਗੀ ਮੰਨਦੇ ਨੇ। Hindu ਧਰਮ ਦੇ ਮੁਤਾਬਕ Mount Kailash ਭਗਵਾਨ ਸ਼ਿਵ ਦਾ ਨਿਵਾਸ ਸਥਾਨ ਹੈ। ਮੰਨਿਆ ਜਾਂਦਾ ਹੈ ਕਿ ਉਹ ਇੱਥੇ ਆਪਣੀ ਪਤਨੀ ਪਾਰਵਤੀ ਦੇ ਨਾਲ ਸਮਾਧੀ ਵਿੱਚ ਲੀਨ ਰਹਿੰਦੇ ਨੇ। ਪੁਰਾਣਾਂ ਵਿੱਚ ਲਿਖਿਆ ਹੈ ਕਿ ਕੋਈ ਵੀ ਇਨਸਾਨ ਆਪਣੇ ਭੌਤਿਕ ਸਰੀਰ ਦੇ ਨਾਲ ਇਸ ਪਹਾੜ ਦੇ ਉੱਪਰ ਨਹੀਂ ਜਾ ਸਕਦਾ। ਸਿਰਫ ਉਹੀ ਆਤਮਾ ਉੱਪਰ ਜਾ ਸਕਦੀ ਹੈ ਜਿਸ ਨੇ ਆਪਣੇ ਸਾਰੇ ਪਾਪ ਧੋ ਲਏ ਹੋਣ ਅਤੇ ਜੋ ਪੂਰੀ ਤਰ੍ਹਾਂ ਪਵਿੱਤਰ ਹੋਵੇ। ਸਿਰਫ Hindu ਧਰਮ ਹੀ ਨਹੀਂ, ਬਲਕਿ ਜੈਨ ਧਰਮ, ਬੁੱਧ ਧਰਮ ਅਤੇ ਬੋਨ ਧਰਮ, ਉਹਨਾਂ ਵਿੱਚ ਵੀ ਇਸ ਪਹਾੜ ਨੂੰ ਸਭ ਤੋਂ ਪਵਿੱਤਰ ਮੰਨਿਆ ਗਿਆ ਹੈ। ਬੁੱਧ ਧਰਮ ਦੇ ਲੋਕ ਮੰਨਦੇ ਨੇ ਕਿ ਇੱਥੇ ਬੁੱਧ ਡੀਮ ਚੌਕ ਰਹਿੰਦੇ ਨੇ, ਜੋ ਪਰਮ ਆਨੰਦ ਦਾ ਪ੍ਰਤੀਕ ਨੇ। ਜੈਨ ਧਰਮ ਦੇ ਲੋਕ ਇਸ ਨੂੰ ਅਸ਼ਟਪਦ ਕਹਿੰਦੇ ਨੇ, ਜਿੱਥੇ ਉਹਨਾਂ ਦੇ ਪਹਿਲੇ ਤੀਰਥੰਕਰ ਰਿਸ਼ਭਦੇਵ ਨੇ ਮੋਕਸ਼ ਪ੍ਰਾਪਤ ਕੀਤਾ ਸੀ।
ਇੱਕ ਬਹੁਤ ਹੀ ਦਿਲਚਸਪ ਕਹਾਣੀ ਹੈ ਗਿਆਰ੍ਹਵੀਂ ਸਦੀ ਦੇ ਇੱਕ ਤਿੱਬਤੀ ਸੰਤ ਮਿਲਰੇਪਾ ਦੀ। ਕਿਹਾ ਜਾਂਦਾ ਹੈ ਕਿ ਇਤਿਹਾਸ ਵਿੱਚ ਸਿਰਫ ਉਹੀ ਇੱਕ ਅਜਿਹੇ ਇਨਸਾਨ ਸਨ ਜੋ Mount Kailash ਦੇ ਸਿਖਰ ਤੇ ਪਹੁੰਚਣ ਵਿੱਚ ਕਾਮਯਾਬ ਹੋਏ ਸਨ। ਪਰ ਜਦੋਂ ਉਹ ਵਾਪਸ ਆਏ ਤਾਂ ਉਹਨਾਂ ਨੇ ਲੋਕਾਂ ਨੂੰ ਚੇਤਾਵਨੀ ਦਿੱਤੀ ਕਿ ਇਸ ਪਹਾੜ ਦੀ ਪਵਿੱਤਰਤਾ ਨੂੰ ਭੰਗ ਕਰਨ ਦੀ ਕੋਸ਼ਿਸ਼ ਨਾ ਕੀਤੀ ਜਾਵੇ। ਉਹਨਾਂ ਨੇ ਕਿਹਾ ਕਿ ਉੱਪਰ ਜੋ ਊਰਜਾ ਹੈ, ਉਹ ਆਮ ਇਨਸਾਨ ਬਰਦਾਸ਼ਤ ਨਹੀਂ ਕਰ ਸਕਦਾ। ਉਹਨਾਂ ਦੇ ਕਹਿਣ ਮੁਤਾਬਕ ਇਹ ਦੇਵਤਿਆਂ ਦਾ ਘਰ ਹੈ ਅਤੇ ਇਨਸਾਨਾਂ ਨੂੰ ਇਸ ਤੋਂ ਦੂਰ ਰਹਿਣਾ ਚਾਹੀਦਾ ਹੈ। ਇਸ ਪਹਾੜ ਦੇ ਰਹੱਸ ਨੂੰ ਹੋਰ ਗਹਿਰਾ ਕਰਦੀਆਂ ਨੇ ਇੱਥੇ ਮੌਜੂਦ ਦੋ ਝੀਲਾਂ, ਮਾਨਸਰੋਵਰ ਅਤੇ ਰਾਖਸ਼ ਤਾਲ। ਇਹ ਦੋਵੇਂ ਝੀਲਾਂ ਨਾਲ-ਨਾਲ ਨੇ, ਪਰ ਇਹਨਾਂ ਦਾ ਸੁਭਾਅ ਬਿਲਕੁਲ ਵੱਖਰਾ ਹੈ, ਜਿਵੇਂ ਦਿਨ ਅਤੇ ਰਾਤ। ਮਾਨਸਰੋਵਰ ਦੁਨੀਆ ਦੀ ਸਭ ਤੋਂ ਉੱਚੀ ਤਾਜ਼ੇ ਪਾਣੀ ਦੀ ਝੀਲ ਹੈ। ਇਸ ਦਾ ਪਾਣੀ ਬਹੁਤ ਹੀ ਸ਼ਾਂਤ ਅਤੇ ਪਵਿੱਤਰ ਮੰਨਿਆ ਜਾਂਦਾ। ਇਸ ਦਾ ਆਕਾਰ ਗੋਲ ਹੈ, ਜੋ ਸੂਰਜ ਯਾਨੀ ਪੋਜ਼ਿਟਿਵ ਐਨਰਜੀ ਨੂੰ ਦਰਸਾਉਂਦਾ। ਦੂਜੇ ਪਾਸੇ ਹੈ ਰਾਖਸ਼ ਤਾਲ। ਇਸ ਦਾ ਪਾਣੀ ਖਾਰਾ ਹੈ ਅਤੇ ਇਸ ਵਿੱਚ ਕੋਈ ਵੀ ਜਲ ਜੀਵ ਜਾਂ ਮੱਛੀ ਜਿੰਦਾ ਨਹੀਂ ਰਹਿ ਸਕਦੀ। ਇਸ ਝੀਲ ਦਾ ਆਕਾਰ ਅੱਧੇ ਚੰਦ ਵਰਗਾ ਹੈ ਅਤੇ ਇਹ ਨੈਗੇਟਿਵ ਐਨਰਜੀ ਨੂੰ ਦਰਸਾਉਂਦਾ ਹੈ। ਹੈਰਾਨੀ ਦੀ ਗੱਲ ਇਹ ਹੈ ਕਿ ਜਿੱਥੇ ਮਾਨਸਰੋਵਰ ਹਮੇਸ਼ਾ ਸ਼ਾਂਤ ਰਹਿੰਦੀ ਹੈ, ਉੱਥੇ ਹੀ ਰਾਖਸ਼ ਤਾਲ ਵਿੱਚ ਹਮੇਸ਼ਾ ਤੇਜ਼ ਲਹਿਰਾਂ ਉੱਠਦੀਆਂ ਰਹਿੰਦੀਆਂ ਨੇ, ਭਾਵੇਂ ਹਵਾ ਨਾ ਵੀ ਚੱਲ ਰਹੀ ਹੋਵੇ। ਇੱਕੋ ਜਗ੍ਹਾ ਤੇ ਇੱਕੋ ਮੌਸਮ ਵਿੱਚ ਦੋ ਝੀਲਾਂ ਦਾ ਸੁਭਾਅ ਇੰਨਾ ਵੱਖਰਾ ਕਿਵੇਂ ਹੋ ਸਕਦਾ? ਇਹ ਵੀ ਇੱਕ ਵੱਡਾ ਸਵਾਲ ਹੈ। kailash parvat ਸਿਰਫ ਇੱਕ ਸਪਿਰਚੁਅਲ ਸੈਂਟਰ ਹੀ ਨਹੀਂ, ਬਲਕਿ ਇਹ ਪੂਰੇ ਦੇਸ਼ ਦੇ ਵਾਟਰ ਸਪਲਾਈ ਦਾ ਸਰੋਤ ਵੀ ਹੈ। ਇੱਥੋਂ ਚਾਰ ਮਹਾਨ ਨਦੀਆਂ ਨਿਕਲਦੀਆਂ ਨੇ, ਇੰਡਸ, ਸਤਲੁਜ, ਬ੍ਰਹਮਪੁੱਤਰਾ ਅਤੇ ਕਰਨਾਲੀ, ਜੋ ਅੱਗੇ ਜਾ ਕੇ ਗੰਗਾ ਬਣਦੀ ਹੈ। ਸੋਚੋ, ਜੇਕਰ ਇਹ ਪਹਾੜ ਨਾ ਹੁੰਦਾ ਤਾਂ ਭਾਰਤ, ਚੀਨ ਅਤੇ ਪਾਕਿਸਤਾਨ ਵਰਗੇ ਦੇਸ਼ਾਂ ਵਿੱਚ ਪਾਣੀ ਦਾ ਸੰਕਟ ਕਿੰਨਾ ਵੱਡਾ ਹੁੰਦਾ। ਇਹ ਪਹਾੜ ਕਰੋੜਾਂ ਲੋਕਾਂ ਨੂੰ ਜੀਵਨ ਦਿੰਦਾ ਹੈ। ਆਖਰੀ ਵਾਰ ਇਸ ਪਹਾੜ ਤੇ ਚੜ੍ਹਨ ਦੀ ਵੱਡੀ ਕੋਸ਼ਿਸ਼ ਦੋ ਹਜ਼ਾਰ ਇੱਕ ਵਿੱਚ ਕੀਤੀ ਗਈ ਸੀ। ਸਪੇਨ ਦੀ ਇੱਕ ਟੀਮ ਨੇ ਚੀਨ ਸਰਕਾਰ ਤੋਂ ਪਰਮਿਸ਼ਨ ਮੰਗੀ ਸੀ, ਪਰ ਉਸ ਸਮੇਂ ਦੁਨੀਆ ਭਰ ਦੇ ਲੋਕਾਂ ਨੇ, ਖਾਸ ਕਰਕੇ ਭਾਰਤ ਅਤੇ ਤਿੱਬਤ ਦੇ ਲੋਕਾਂ ਨੇ ਇਸ ਦਾ ਸਖਤ ਵਿਰੋਧ ਕੀਤਾ। ਦੁਨੀਆ ਦੇ ਸਭ ਤੋਂ ਮਸ਼ਹੂਰ ਪਰਬਤਾਰੋਹੀ ਰੀਨਹੋਲਡ ਮੈਸਨਰ, ਜਿਨ੍ਹਾਂ ਨੇ ਮਾਊਂਟ ਐਵਰੈਸਟ ਨੂੰ ਬਿਨਾਂ ਆਕਸੀਜਨ ਦੇ ਫਤਿਹ ਕੀਤਾ ਸੀ, ਉਹਨਾਂ ਨੇ ਕਿਹਾ ਸੀ, ਜੇਕਰ ਅਸੀਂ ਇਸ ਪਹਾੜ ਨੂੰ ਜਿੱਤ ਲਿਆ ਤਾਂ ਅਸੀਂ ਕੁਝ ਬਹੁਤ ਵੱਡਾ ਗੁਆ ਬੈਠਾਂਗੇ, ਸਾਡੀਆਂ ਰੂਹਾਂ ਦਾ ਰਹੱਸ। ਉਹਨਾਂ ਦੇ ਵਿਰੋਧ ਤੋਂ ਬਾਅਦ ਚੀਨ ਸਰਕਾਰ ਨੇ Mount Kailash ਤੇ ਚੜ੍ਹਨ ਤੇ ਹਮੇਸ਼ਾ ਲਈ ਬੈਨ ਲਗਾ ਦਿੱਤਾ।
ਅੱਜ ਵੀ kailash parvat ਇੱਕ ਚੁਣੌਤੀ ਬਣ ਕੇ ਖੜ੍ਹਾ। ਵਿਗਿਆਨ ਕਹਿੰਦਾ ਹੈ ਕਿ ਇਹ ਪਹਾੜ ਦੀ ਸਟੀਪਨੈਸ ਅਤੇ ਖਰਾਬ ਮੌਸਮ ਕਾਰਨ ਹੈ ਕਿ ਕੋਈ ਉੱਪਰ ਨਹੀਂ ਜਾ ਸਕਦਾ, ਪਰ ਸ਼ਰਧਾਲੂ ਕਹਿੰਦੇ ਨੇ ਕਿ ਇਹ ਇੱਕ ਡਿਵਾਈਨ ਬੈਰੀਅਰ ਹੈ। ਕਿਹਾ ਜਾਂਦਾ ਹੈ ਕਿ Mount Kailash ਆਪਣਾ ਰਸਤਾ ਲਗਾਤਾਰ ਬਦਲਦਾ ਰਹਿੰਦਾ ਹੈ। ਜੋ ਰਸਤਾ ਅੱਜ ਦਿਖ ਰਿਹਾ ਹੈ, ਕੱਲ੍ਹ ਉਹ ਗਾਇਬ ਹੋ ਸਕਦਾ ਹੈ। ਕਈ ਲੋਕਾਂ ਨੇ ਇਹ ਵੀ ਦਾਅਵਾ ਕੀਤਾ ਹੈ ਕਿ ਉਹਨਾਂ ਨੇ ਪਹਾੜ ਦੇ ਆਲੇ-ਦੁਆਲੇ ਅਜੀਬ ਰੌਸ਼ਨੀਆਂ ਦੇਖੀਆਂ ਨੇ ਜੋ ਅਸਮਾਨ ਤੋਂ ਉਤਰਦੀਆਂ ਨੇ। ਕੀ ਇਹ ਸੱਚਮੁੱਚ ਏਲੀਅਨ ਦਾ ਬੇਸ ਹੈ? ਕੀ ਇਹ ਧਰਤੀ ਦਾ ਪਾਵਰ ਹਾਊਸ ਹੈ? ਜਾਂ ਫਿਰ ਇਹ ਸੱਚਮੁੱਚ ਭਗਵਾਨ ਦਾ ਘਰ ਹੈ ਜਿੱਥੇ ਇਨਸਾਨਾਂ ਦਾ ਜਾਣਾ ਮਨ੍ਹਾ ਹੈ? ਸ਼ਾਇਦ ਕੁਝ ਰਹੱਸਾਂ ਦਾ ਅਣਸੁਲਝਿਆ ਰਹਿਣਾ ਹੀ ਬਿਹਤਰ ਹੁੰਦਾ ਹੈ। ਇਨਸਾਨ ਨੇ ਕੁਦਰਤ ਦੀ ਹਰ ਚੀਜ਼ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਜੰਗਲ ਕੱਟ ਦਿੱਤੇ, ਨਦੀਆਂ ਬੰਨ੍ਹ ਦਿੱਤੀਆਂ, ਪਹਾੜ ਖੋਦ ਦਿੱਤੇ, ਪਰ Mount Kailash ਅੱਜ ਵੀ ਅਜਿੱਤ ਖੜ੍ਹਾ ਹੈ, ਇਹ ਸਾਬਤ ਕਰਨ ਲਈ ਕਿ ਕੁਦਰਤ ਅਤੇ ਪਰਮਾਤਮਾ ਦੀ ਸ਼ਕਤੀ ਦੇ ਅੱਗੇ ਇਨਸਾਨ ਦੀ ਟੈਕਨੋਲੋਜੀ ਅਤੇ ਹੰਕਾਰ ਬਹੁਤ ਛੋਟੇ ਨੇ। ਜਦੋਂ ਰਾਤ ਹੁੰਦੀ ਹੈ ਅਤੇ ਤਾਰਿਆਂ ਦੀ ਛਾਂ ਹੇਠ ਇਹ ਪਹਾੜ ਚਮਕਦਾ ਹੈ, ਤਾਂ ਇਸ ਦੀ ਪਰਛਾਈ ਭਗਵਾਨ ਸ਼ਿਵ ਦੇ ਚਿਹਰੇ ਵਰਗੀ ਦਿਖਾਈ ਦਿੰਦੀ ਹੈ। ਇਹ ਸਾਨੂੰ ਯਾਦ ਦਿਵਾਉਂਦਾ ਕਿ ਇਸ ਬ੍ਰਹਿਮੰਡ ਵਿੱਚ ਅਜਿਹੀਆਂ ਤਾਕਤਾਂ ਮੌਜੂਦ ਨੇ ਜੋ ਸਾਡੀ ਸਮਝ ਤੋਂ ਪਰੇ ਨੇ। ਅਸੀਂ ਸਿਰਫ ਸਿਰ ਝੁਕਾ ਸਕਦੇ ਹਾਂ ਅਤੇ ਦੂਰ ਤੋਂ ਇਸ ਦੇ ਦਰਸ਼ਨ ਕਰ ਸਕਦੇ ਹਾਂ। kailash parvat ਸਿਰਫ ਪੱਥਰ ਨਹੀਂ, ਇਹ ਇੱਕ ਜਿਉਂਦਾ ਜਾਗਦਾ ਮਿਰੇਕਲ ਹੈ ਅਤੇ ਸ਼ਾਇਦ ਇਹ ਹਮੇਸ਼ਾ ਅਜਿਹਾ ਹੀ ਰਹੇਗਾ, ਅਜਿੱਤ, ਅਮਰ ਅਤੇ ਰਹੱਸਮਈ।